ਤੁਸੀਂ ਇਹ ਸੋਚਦੇ ਹੋਵੋਗੇ ਕਿ ਕਿਉਂ ਇੱਕ ਨੌਜਵਾਨ ਨੇ ਗੁਰੂ ਘਰ ਦੀ ਛੱਤ ਦੇ ਉੱਪਰੋਂ ਛਲਾਂਗ ਮਾਰ ਦਿੱਤੀ ਤੇ ਉਹ ਵੀ ਇੱਕ ਪਰਾਈ ਇਸਤਰੀ ਨੂੰ ਪਾਉਣ ਦੇ ਲਈ। ਜੀ ਹਾਂ, ਇਸ ਖਬਰ ਨੂੰ ਸੁਣਨ ਤੋਂ ਬਾਅਦ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ ਕਿ ਇੱਦਾਂ ਦੇ ਵੀ ਲੋਕ ਨੇ ਕਿ ਇੱਕ ਪਰਾਈ ਇਸਤਰੀ ਨੂੰ ਪਾਉਣ ਦੇ ਲਈ ਉਸਨੇ ਗੁਰੂ ਘਰ ਦੀ ਛੱਤ ਦੇ ਉੱਪਰੋਂ ਛਲਾਂਗ ਮਾਰ ਦਿੱਤੀ। ਪੂਰੀ ਘਟਨਾ ਨੂੰ ਜਾਣਨ ਦੇ ਲਈ ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਵਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਇਹ ਘਟਨਾ ਹੈ ਲੁਧਿਆਣੇ ਦੇ ਰਹਿਣ ਵਾਲੇ ਗੁਰਮੀਤ ਸਿੰਘ ਦੀ। ਗੁਰਮੀਤ ਸਿੰਘ ਜੋ ਕਿ ਬਚਪਨ ਤੋਂ ਹੀ ਨਾਸਤਿਕ ਸੀ ਅਤੇ ਉਹ ਕਦੇ ਵੀ ਰੱਬ ਨੂੰ ਨਹੀਂ ਮੰਨਦਾ ਸੀ। ਉਸ ਦੇ ਮਨ ਦੇ ਵਿੱਚ ਹਮੇਸ਼ਾ ਇਹੀ ਵਿਚਾਰ ਆਉਂਦਾ ਸੀ ਕਿ ਰੱਬ ਨਾਂ ਦੀ ਤਾਂ ਕੋਈ ਚੀਜ਼ ਹੈ ਹੀ ਨਹੀਂ, ਜੋ ਕੁਝ ਕਰਦਾ ਹੈ ਇਨਸਾਨ ਆਪਣੀ ਹਿੰਮਤ ਦੇ ਨਾਲ, ਆਪਣੇ ਜਜ਼ਬੇ ਦੇ ਨਾਲ ਕਰਦਾ ਹੈ, ਰੱਬ ਨਾਂ ਦੀ ਚੀਜ਼ ਤਾਂ ਸਿਰਫ ਦੁਨੀਆ ਨੂੰ ਬੇਵਕੂਫ ਬਣਾਉਣ ਦੇ ਲਈ ਹੈ। ਬਚਪਨ ਤੋਂ ਹੀ ਉਹ ਤਰਕਸ਼ੀਲ ਕਿਤਾਬਾਂ ਪੜ੍ਹਦਾ ਸੀ ਅਤੇ ਤਰਕਸ਼ੀਲ ਵਿਚਾਰ ਕਰਨ ਵਾਲੇ ਲੋਕਾਂ ਨੂੰ ਹੀ ਫੋਲੋ ਕਰਦਾ ਸੀ, ਉਹਨਾਂ ਦੇ ਵਿਚਾਰ ਸੁਣਦਾ ਸੀ ਅਤੇ ਇਸ ਕਰਕੇ ਉਸ ਦਾ ਦਿਮਾਗ ਵੀ ਉਸੇ ਤਰੀਕੇ ਦਾ ਹੀ ਹੋ ਗਿਆ ਸੀ। ਗੁਰਮੀਤ ਸਿੰਘ ਦੇ ਜੋ ਪਿਤਾ ਸੀ ਉਹ ਅੰਮ੍ਰਿਤਧਾਰੀ ਸਿੱਖ ਸੀ, ਉਸ ਦੀ ਮਾਤਾ ਵੀ ਅੰਮ੍ਰਿਤ ਛਕਿਆ ਹੋਇਆ ਸੀ ਅਤੇ ਉਹ ਬਹੁਤ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਅਸੀਂ ਗੁਰੂ ਘਰ ਜਾਂਦੇ ਹਾਂ ਤਾਂ ਹਮੇਸ਼ਾ ਹੀ ਇਹ ਜਵਾਬ ਦੇ ਦਿੰਦਾ ਹੈ ਕਿ ਰੱਬ ਨਾਂ ਦੀ ਤਾਂ ਕੋਈ ਚੀਜ਼ ਹੁੰਦੀ ਨਹੀਂ, ਅਸੀਂ ਘਰ ਦੇ ਵਿੱਚ ਪਾਠ ਕਰਦੇ ਹਾਂ ਤਾਂ ਸਾਨੂੰ ਪਾਠ ਕਰਦਿਆਂ ਨੂੰ ਇਹ ਟੋਕ ਦਿੰਦਾ ਹੈ ਅਤੇ ਇਹ ਕਹਿ ਦਿੰਦਾ ਹੈ ਕਿ ਤੁਸੀਂ ਤਾਂ ਪਖੰਡ ਕਰਦੇ ਹੋ। ਤਾਂ ਦੋਸਤੋ, ਉਹਨਾਂ ਨੇ ਗੁਰਮੀਤ ਸਿੰਘ ਦੇ ਲਈ ਰਿਸ਼ਤਾ ਦੇਖਣਾ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਨੇ ਇੱਕ ਐਸੀ ਕੁੜੀ ਦੀ ਭਾਲ ਕੀਤੀ ਜੋ ਬਹੁਤ ਜ਼ਿਆਦਾ ਰੱਬ ਨੂੰ ਮੰਨਦੀ ਸੀ ਅਤੇ ਉਸ ਦੇ ਨਾਲ ਉਸ ਦਾ ਵਿਆਹ ਕਰ ਦਿੱਤਾ ਕਿ ਸ਼ਾਇਦ ਇਸ ਨੂੰ ਕੋਈ ਅਕਲ ਆ ਜਾਵੇ। ਤਾਂ ਦੋਸਤੋ, ਵਿਆਹ ਵਾਲਾ ਦਿਨ ਆਉਂਦਾ ਹੈ ਅਤੇ ਉਸ ਦਾ ਵਿਆਹ ਉਸ ਲੜਕੀ ਦੇ ਨਾਲ ਕਰ ਦਿੱਤਾ ਜਾਂਦਾ ਹੈ। ਉਹ ਲੜਕੀ ਦਿਨ ਰਾਤ ਉਸ ਪ੍ਰਭੂ ਦੇ ਸਿਮਰਨ ਦੇ ਵਿੱਚ ਰਹਿੰਦੀ ਸੀ, ਨਾਮ ਜਪਦੀ ਰਹਿੰਦੀ ਅਤੇ ਸਵੇਰੇ ਸ਼ਾਮ ਉਸਨੇ ਨਿਤਨੇਮ ਕਰਨਾ, ਬਾਣੀ ਪੜ੍ਹਨੀ, ਬਾਣੀ ਦਾ ਜਾਪ ਕਰਨਾ। ਤਾਂ ਦੋਸਤੋ, ਦੱਸ ਦਈਏ ਕਿ ਗੁਰਮੀਤ ਉਸ ਨੂੰ ਵੀ ਵਾਰ-ਵਾਰ ਡਾਂਟਦਾ ਰਹਿੰਦਾ ਸੀ ਕਿ ਤੂੰ ਇਹ ਕੀ ਕੰਮ ਫੜਿਆ ਹੈ, ਰੱਬ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਤਾਂ ਉਸ ਦੀ ਪਤਨੀ ਉਸ ਨੂੰ ਹਮੇਸ਼ਾ ਸਮਝਾਉਂਦੀ ਰਹਿੰਦੀ ਕਿ ਇਹ ਤੇਰਾ ਵਿਚਾਰ ਹੈ, ਮੈਂ ਰੱਬ ਨੂੰ ਮੰਨਦੀ ਹਾਂ, ਇਹ ਮੇਰਾ ਵਿਚਾਰ ਹੈ, ਮੇਰੇ ਲਈ ਸਭ ਕੁਝ ਰੱਬ ਹੈ, ਤੇਰੇ ਲਈ ਨਹੀਂ ਹੋਣਾ। ਪਰ ਇੱਕ ਦਿਨ ਉਸ ਦੀ ਪਤਨੀ ਨੇ ਉਸ ਨੂੰ ਕਿਹਾ ਕਿ ਆਪਾਂ ਹਜ਼ੂਰ ਸਾਹਿਬ ਚੱਲਦੇ ਹਾਂ ਅਤੇ ਗੁਰਮੀਤ ਸਿੰਘ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਕਿ ਮੈਂ ਤੇਰੇ ਨਾਲ ਨਹੀਂ ਜਾਵਾਂਗਾ। ਉਸ ਦੀ ਪਤਨੀ ਕਹਿਣ ਲੱਗੀ ਕਿ ਮੈਂ ਤੇਰੀ ਧਰਮ ਪਤਨੀ ਹਾਂ, ਮੈਂ ਜਾਵਾਂਗੀ ਤੇ ਤੇਰਾ ਫਰਜ਼ ਬਣਦਾ ਹੈ ਕਿ ਤੂੰ ਮੇਰੇ ਨਾਲ ਰਵੇਂ। ਸਭ ਤੋਂ ਵੱਡਾ ਧਰਮ ਇਹ ਹੁੰਦਾ ਹੈ ਕਿ ਆਪਣੀ ਪਤਨੀ ਦੀ ਹਿਫਾਜ਼ਤ ਕਰਨਾ। ਤੂੰ ਮੱਥਾ ਟੇਕਣਾ ਹੈ, ਤੇਰਾ ਦਿਲ ਕਰਦਾ ਹੈ ਤੂੰ ਮੱਥਾ ਟੇਕ ਦੇਵੀਂ, ਤੇਰਾ ਦਿਲ ਨਹੀਂ ਕਰਦਾ ਤੂੰ ਮੱਥਾ ਨਾ ਟੇਕੀਂ, ਪਰ ਤੂੰ ਮੇਰੇ ਨਾਲ ਹਜ਼ੂਰ ਸਾਹਿਬ ਚਲਿਆ ਜਾ।
ਤਾਂ ਦੋਸਤੋ, ਉਹ ਹਜ਼ੂਰ ਸਾਹਿਬ ਆਪਣੀ ਪਤਨੀ ਦੇ ਕਹਿਣ ਦੇ ਉੱਪਰ ਨਾਲ ਚਲਿਆ ਜਾਂਦਾ ਹੈ, ਪਰ ਅੰਦਰੋਂ ਹੀ ਅੰਦਰੀ ਉਸ ਦੇ ਮਨ ਦੇ ਵਿੱਚ ਇੱਕ ਖੋਟ ਸੀ ਕਿ ਮੈਂ ਜਾਵਾਂਗਾ ਜ਼ਰੂਰ, ਪਰ ਉੱਥੇ ਕਦੇ ਮੱਥਾ ਨਹੀਂ ਟੇਕਾਂਗਾ। ਉਹ ਆਪਣੀ ਪਤਨੀ ਨੂੰ ਲੈ ਕੇ ਹਜ਼ੂਰ ਸਾਹਿਬ ਦੀ ਟ੍ਰੇਨ ਫੜ ਲੈਂਦੇ ਨੇ ਅਤੇ ਹਜ਼ੂਰ ਸਾਹਿਬ ਚਲੇ ਜਾਂਦੇ ਨੇ। ਰਸਤੇ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਹਜ਼ੂਰ ਸਾਹਿਬ ਜਾਂਦੀਆਂ ਸੀ, ਉਹਨਾਂ ਦੇ ਨਾਲ ਉਹ ਵਾਦ ਵਿਵਾਦ ਕਰਦਾ ਰਹਿੰਦਾ ਕਿ ਤੁਸੀਂ ਤਾਂ ਪਖੰਡ ਕਰਦੇ ਹੋ, ਕੋਈ ਰੱਬ ਨਾਂ ਦੀ ਚੀਜ਼ ਹੁੰਦੀ ਨਹੀਂ, ਮੈਨੂੰ ਕੋਈ ਪ੍ਰੂਫ ਕਰਕੇ ਦਿਖਾਵੇ ਕਿ ਰੱਬ ਹੈਗਾ, ਮੈਂ ਉਸਦੇ ਚਰਨੀ ਪੈ ਜਾਵਾਂਗਾ, ਸਾਰੀ ਉਮਰ ਉਸ ਦੀ ਗੁਲਾਮੀ ਕਰਾਂਗਾ। ਤਾਂ ਸਾਰੀਆਂ ਹੀ ਸੰਗਤਾਂ ਚੁੱਪ ਸੀ ਕਿ ਇਹ ਕੋਈ ਨਾਸਤਿਕ ਬੰਦਾ ਹੈ ਅਤੇ ਐਵੇਂ ਸਾਡੇ ਨਾਲ ਮੱਥਾ ਮਾਰਦਾ। ਤਾਂ ਦੋਸਤੋ, ਉਹ ਹਜ਼ੂਰ ਸਾਹਿਬ ਚਲੇ ਜਾਂਦੇ ਨੇ। ਹਜ਼ੂਰ ਸਾਹਿਬ ਮੱਥਾ ਟੇਕਣ ਦੇ ਲਈ ਅੰਦਰ ਨਹੀਂ ਜਾਂਦਾ ਅਤੇ ਆਪਣੀ ਧਰਮ ਪਤਨੀ ਨੂੰ ਕਹਿ ਦਿੰਦਾ ਹੈ ਕਿ ਤੂੰ ਹੀ ਇੱਥੇ ਮੱਥਾ ਟੇਕਿਆ, ਮੈਂ ਤਾਂ ਬਾਹਰ ਹੀ ਖੜ੍ਹਾ। ਅਤੇ ਉਸ ਦੀ ਧਰਮ ਪਤਨੀ ਮੱਥਾ ਟੇਕ ਕੇ ਬਾਹਰ ਆ ਜਾਂਦੀ ਹੈ। ਐਨੇ ਵਿੱਚ ਹੀ ਉਹ ਕਾਫੀ ਗੁਰੂ ਘਰਾਂ ਦੇ ਦਰਸ਼ਨਾਂ ਕਰਨ ਦੇ ਲਈ ਜਾਂਦੇ ਨੇ ਅਤੇ ਇੱਕ ਗੁਰੂ ਘਰ ਦੇ ਵਿੱਚ ਪਹੁੰਚਦੇ ਨੇ। ਗੁਰੂ ਘਰ ਦੀ ਬਿਲਡਿੰਗ ਬਹੁਤ ਹੀ ਉੱਚੀ ਹੁੰਦੀ ਹੈ। ਤਾਂ ਦੋਸਤੋ, ਉਹ ਆਪਣੀ ਧਰਮ ਪਤਨੀ ਨੂੰ ਲੈ ਕੇ ਜੋ ਕਿ ਗੁਰੂ ਘਰ ਦੀ ਛੱਤ ਦੇ ਉੱਪਰ ਚੜ੍ਹ ਜਾਂਦਾ ਹੈ ਅਤੇ ਉੱਥੇ ਜਾ ਕੇ ਇਹ ਕਹਿੰਦਾ ਹੈ ਕਿ ਜਿਹੜਾ ਕੋਈ ਸ਼ਖਸ ਇਸ ਗੁਰੂ ਘਰ ਦੀ ਛੱਤ ਦੇ ਉੱਪਰੋਂ ਛਲਾਂਗ ਮਾਰ ਦੇਵੇਗਾ, ਉਸ ਨੂੰ ਮੈਂ ਆਪਣੀ ਘਰਵਾਲੀ ਸੌਂਪ ਦੇਵਾਂਗਾ। ਤਾਂ ਦੋਸਤੋ, ਇਹ ਗੱਲ ਸੁਣਨ ਤੋਂ ਬਾਅਦ ਉਸ ਦੀ ਧਰਮ ਪਤਨੀ ਜੋ ਕਿ ਸੋਚਣ ਦੇ ਲਈ ਮਜਬੂਰ ਹੋ ਗਈ ਅਤੇ ਉਹ ਇਹ ਸੁਣ ਕੇ ਹੈਰਾਨ ਰਹਿ ਗਈ ਕਿ ਕਿਵੇਂ ਮੇਰਾ ਹੀ ਘਰ ਵਾਲਾ ਮੈਨੂੰ ਹੀ ਆਪਣੇ ਦਾਅ 'ਤੇ ਲਾ ਰਿਹਾ ਹੈ। ਦੋਸਤੋ, ਇਹ ਤਾਂ ਦਰੋਪਦੀ ਵਾਲੀ ਗੱਲ ਹੋ ਗਈ, ਜਿਵੇਂ ਦਰੋਪਦੀ ਦਾ ਚੀਰ ਹਰਨ ਹੋਣਾ ਸੀ ਅਤੇ ਉਸਨੇ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਜਪਿਆ ਅਤੇ ਉਸ ਤੋਂ ਬਾਅਦ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਆ ਕੇ ਉਸ ਦੀ ਇੱਜ਼ਤ ਬਚਾਈ, ਅਤੇ ਉਸੇ ਹੀ ਹਾਲਾਤਾਂ ਦੇ ਵਿੱਚ ਇਸ ਸਮੇਂ ਉਸ ਦੀ ਧਰਮ ਪਤਨੀ ਖੜ੍ਹੀ ਸੀ ਅਤੇ ਉਹ ਦੇਖ ਕੇ ਹੈਰਾਨ ਸੀ, ਪਰ ਉਸਨੇ ਕੁਝ ਨਹੀਂ ਕਿਹਾ। ਉਸਨੇ ਅੱਖਾਂ ਬੰਦ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਸਾਰੇ ਖੜ੍ਹੇ ਲੋਕ, ਜਿੰਨੀਆਂ ਵੀ ਸੰਗਤਾਂ ਗੁਰੂ ਘਰ ਦਰਸ਼ਨ ਕਰਨ ਦੇ ਲਈ ਆਈਆਂ ਸੀ, ਇਹ ਦੇਖ ਕੇ ਹੈਰਾਨ ਹੋ ਗਈਆਂ ਕਿ ਕਿੱਦਾਂ ਦਾ ਪਾਗਲ ਬੰਦਾ ਹੈ ਜੋ ਕਿ ਆਪਣੀ ਹੀ ਧਰਮ ਪਤਨੀ ਨੂੰ ਦਾਅ 'ਤੇ ਲਾ ਰਿਹਾ ਹੈ ਕਿ ਕੋਈ ਆ ਕੇ ਇਸ ਬਿਲਡਿੰਗ ਦੇ ਉੱਪਰੋਂ ਛਲਾਂਗ ਮਾਰ ਦੇਵੇ ਤਾਂ ਮੈਂ ਆਪਣੀ ਘਰਵਾਲੀ ਉਸ ਨੂੰ ਸੌਂਪ ਦੇਵਾਂਗਾ। ਤਾਂ ਇੰਨੇ ਦੇ ਵਿੱਚ ਇੱਕ ਸਿੰਘ ਆਉਂਦਾ ਹੈ ਅਤੇ ਉਹ ਪਿੱਛੇ ਪਿੱਛੇ ਉਸ ਗੁਰੂ ਘਰ ਦੀ ਛੱਤ ਦੇ ਉੱਪਰ ਚੜ੍ਹ ਜਾਂਦਾ ਹੈ ਅਤੇ ਉੱਥੇ ਜਾ ਕੇ ਕਹਿੰਦਾ ਹੈ ਕਿ ਹਾਂ, ਮੈਂ ਮਾਰਾਂਗਾ ਇਸ ਬਿਲਡਿੰਗ ਦੇ ਉੱਪਰੋਂ ਛਲਾਂਗ। ਅਤੇ ਉਸ ਨੂੰ ਦੇਖ ਕੇ ਗੁਰਮੀਤ ਸਿੰਘ ਜੋ ਕਿ ਹੱਸਣ ਲੱਗ ਪੈਂਦਾ ਹੈ ਅਤੇ ਉਸ ਦਾ ਮਜ਼ਾਕ ਉਡਾਉਣ ਲੱਗ ਜਾਂਦਾ ਹੈ ਕਿ ਤੂੰ ਛਲਾਂਗ ਮਾਰੇਂਗਾ। ਉਸ ਤੋਂ ਬਾਅਦ ਬਿਨਾਂ ਕੁਝ ਸੋਚੇ ਸਮਝੇ ਉਹ ਨੌਜਵਾਨ ਗੁਰੂ ਘਰ ਦੀ ਬਿਲਡਿੰਗ ਦੇ ਉੱਪਰੋਂ ਛਲਾਂਗ ਮਾਰ ਦਿੰਦਾ ਹੈ ਅਤੇ ਸਿੱਧਾ ਉਹ ਤਲਾਅ ਦੇ ਵਿੱਚ ਜਾ ਕੇ ਡਿੱਗਦਾ ਹੈ। ਸਾਰੀਆਂ ਹੀ ਸੰਗਤਾਂ ਇਹ ਦੇਖ ਕੇ ਹੈਰਾਨ ਹੋ ਜਾਂਦੀਆਂ ਨੇ ਕਿ ਇਸ ਸ਼ਖਸ ਦੀ ਤਾਂ ਮੌਤ ਹੋ ਗਈ ਹੋਣੀ ਹੈ, ਕਿਉਂਕਿ ਗੁਰੂ ਘਰ ਦੀ ਬਿਲਡਿੰਗ ਵੀ ਬਹੁਤ ਉੱਚੀ ਸੀ ਅਤੇ ਥੱਲੇ ਤਲਾਅ ਵੀ ਕਾਫੀ ਡੂੰਘਾ ਸੀ। 5 ਮਿੰਟ ਬੀਤ ਗਏ ਪਰ ਉਹ ਉੱਪਰ ਨਹੀਂ ਆਇਆ ਅਤੇ ਲੋਕ ਇਹ ਸੋਚਣ ਲੱਗ ਗਏ ਕਿ ਇਹ ਨੌਜਵਾਨ ਤਾਂ ਤਲਾਅ ਦੇ ਵਿੱਚ ਡੁੱਬ ਕੇ ਮਰ ਚੁੱਕਿਆ ਹੋਣਾ ਹੈ। ਗੁਰਮੀਤ ਸਿੰਘ ਗੁਰੂ ਘਰ ਦੀ ਬਿਲਡਿੰਗ ਦੇ ਉੱਪਰ ਖੜ੍ਹਾ ਹੋਇਆ ਉੱਚੀ ਉੱਚੀ ਠਹਾਕੇ ਮਾਰ ਕੇ ਹੱਸਣ ਲੱਗ ਜਾਂਦਾ ਹੈ ਅਤੇ ਉੱਚੀ ਉੱਚੀ ਰੌਲਾ ਪਾ ਕੇ ਕਹਿੰਦਾ ਹੈ ਕਿ ਲਿਆਓ ਤੁਹਾਡੇ ਰੱਬ ਨੂੰ, ਅਤੇ ਜੇ ਕੋਈ ਤੁਹਾਡਾ ਰੱਬ ਹੈ ਤਾਂ ਇਸ ਨੂੰ ਬਚਾ ਕੇ ਦਿਖਾਵੇ। ਤਾਂ ਇੰਨੇ ਦੇ ਵਿੱਚ ਉਹ ਨੌਜਵਾਨ ਤਲਾਅ ਦੇ ਉੱਪਰ ਤੈਰ ਕੇ ਉੱਪਰ ਆ ਜਾਂਦਾ ਹੈ ਅਤੇ ਉੱਥੇ ਖੜ੍ਹੇ ਸੇਵਾਦਾਰ ਉਸ ਨੂੰ ਖਿੱਚ ਕੇ ਕੰਢੇ 'ਤੇ ਲਿਆਉਂਦੇ ਨੇ ਅਤੇ ਉਸ ਦਾ ਢਿੱਡ ਦੱਬ ਦਿੰਦੇ ਨੇ, ਮੂਧਾ ਪਾ ਕੇ ਉਹਦੇ ਮੂੰਹ ਦੇ ਵਿੱਚੋਂ ਪਾਣੀ ਕੱਢ ਦਿੰਦੇ ਨੇ ਅਤੇ ਨੌਜਵਾਨ ਖੜ੍ਹਾ ਹੋ ਜਾਂਦਾ ਹੈ। ਅਤੇ ਇੰਨੇ ਵਿੱਚ ਗੁਰਮੀਤ ਸਿੰਘ ਹੈਰਾਨ ਹੋ ਜਾਂਦਾ ਹੈ ਅਤੇ ਗੁਰੂ ਘਰ ਦੀ ਬਿਲਡਿੰਗ ਤੋਂ ਥੱਲੇ ਉਤਰ ਆਉਂਦਾ ਹੈ ਅਤੇ ਥੱਲੇ ਆ ਕੇ ਉਸ ਨੌਜਵਾਨ ਦੇ ਕੰਨੀ ਆਪਦੀ ਘਰਵਾਲੀ ਦਾ ਹੱਥ ਫੜਾਉਣ ਲੱਗਦਾ ਹੈ ਤੇ ਉਹ ਨੌਜਵਾਨ ਅੱਗੋਂ ਹੱਥ ਜੋੜ ਦਿੰਦਾ ਹੈ ਅਤੇ ਇਹ ਕਹਿੰਦਾ ਹੈ ਕਿ ਮੈਂ ਇਹ ਛਾਲ ਤੇਰੀ ਘਰਵਾਲੀ ਨੂੰ ਪਾਉਣ ਦੇ ਲਈ ਨਹੀਂ ਮਾਰੀ, ਇਹ ਮੈਂ ਤੇਰਾ ਹੰਕਾਰ ਤੋੜਨ ਦੇ ਲਈ ਮਾਰੀ ਹੈ ਅਤੇ ਮੈਂ ਇਸ ਕਰਕੇ ਮਾਰੀ ਹੈ ਕਿ ਮੈਨੂੰ ਮੇਰੇ ਗੁਰੂ ਦੇ ਉੱਪਰ ਪੂਰਾ ਭਰੋਸਾ ਹੈ ਅਤੇ ਹੁਣ ਤਾਂ ਤੇਰਾ ਹੰਕਾਰ ਵੀ ਟੁੱਟ ਗਿਆ ਹੋਣਾ ਹੈ। ਤੂੰ ਕਹਿੰਦਾ ਸੀ ਨਾ ਕਿ ਕੋਈ ਰੱਬ ਹੈ ਤਾਂ ਇਸ ਤੋਂ ਜੋ ਛਲਾਂਗ ਮਾਰੇ ਉਸ ਨੂੰ ਬਚਾ ਕੇ ਦਿਖਾਵੇ, ਆਹ ਦੇਖ ਮੇਰਾ ਰੱਬ ਜਿਉਂਦਾ ਜਾਗਦਾ ਮੇਰੇ ਨਾਲ ਖੜ੍ਹਾ ਹੈ ਅਤੇ ਮੈਨੂੰ ਉਸਨੇ ਬਚਾ ਲਿਆ। ਤਾਂ ਦੋਸਤੋ, ਇਹ ਗੱਲ ਸੁਣਨ ਤੋਂ ਬਾਅਦ ਗੁਰਮੀਤ ਸਿੰਘ ਬਹੁਤ ਸ਼ਰਮਿੰਦਾ ਹੋ ਜਾਂਦਾ ਹੈ ਅਤੇ ਆਪਣੀ ਪਤਨੀ ਦੇ ਸਾਹਮਣੇ ਵੀ ਉਹ ਨਜ਼ਰਾਂ ਝੁਕਾ ਕੇ ਖੜ੍ਹਾ ਹੁੰਦਾ ਹੈ ਅਤੇ ਉਸ ਤੋਂ ਬਾਅਦ ਉਸ ਦੀ ਪਤਨੀ ਕਹਿੰਦੀ ਹੈ, ਬੋਲ ਹੁਣ ਤੂੰ ਕੀ ਕਰਨਾ ਹੈ? ਅਤੇ ਉਹ ਆਪਣੇ ਪਤਨੀ ਦੇ ਪੈਰੀਂ ਡਿੱਗ ਪੈਂਦਾ ਹੈ ਅਤੇ ਉਸ ਤੋਂ ਮੁਆਫੀ ਮੰਗਣ ਲੱਗ ਜਾਂਦਾ ਹੈ ਕਿ ਮੈਨੂੰ ਮਾਫ ਕਰ ਦੇ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਚੁੱਕੀ ਸੀ। ਤਾਂ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਅਸੀਂ ਕਦੇ ਵੀ ਹੰਕਾਰ ਦੇ ਵਿੱਚ ਆ ਕੇ ਇੱਦਾਂ ਦੇ ਫੈਸਲੇ ਨਾ ਲਈਏ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਅਕਾਲ ਪੁਰਖ ਜੋ ਕਿ ਹਾਜ਼ਰ ਹਜ਼ੂਰ ਹੈ, ਉਹ ਹੰਕਾਰ ਤੋੜਨ ਦੇ ਲਈ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪ ਆ ਵੜਦਾ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡਾ ਚੈਨਲ Punjab Di Viraasat ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਆਉਣ ਵਾਲੀ ਹਰ ਨੋਟੀਫਿਕੇਸ਼ਨ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ। ਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।